ਪੇਂਡੂ ਟੂਰਨਾਮੈਂਟ ਹੈ ਜਿਹਦੇ 'ਚ ਬਹੁਤ ਖੁਸ਼ੀ ਦੀ ਗੱਲ ਹੈ, ਨਹੀਂ ਤਾਂ ਕਈ ਥਾਂ ਕੱਲੀਆਂ
ਹੀਟਾਂ ਦਾ ਵਧੀਆ ਸੁਝਾਅ ਆ ਇਹ, ਇੰਨੇ ਸਾਲ ਬਾਅਦ ਹੀਟਾਂ ਹੋਣੀਆਂ ਨੇ।
ਨੌਜਵਾਨਾਂ ਦੀਆਂ ਗੇਮਾਂ ਹੋ ਜਾਂਦੀਆਂ, ਸਾਡੀਆਂ ਧੀਆਂ ਨੂੰ ਕਈ ਥਾਂ ਉਸ ਦਾ ਮਿਲਦਾ ਨਹੀਂ ਸਮਾਂ ਵੀ ਉਹ ਵੀ ਖੇਡ ਸਕਣ। ਇਹ ਕਿਲਾ ਰਾਏਪੁਰ ਦਾ ਗਰਾਊਂਡ ਹੈ, ਇੱਥੇ ਜਿਹੜਾ ਵੀ ਸਾਰੀਆਂ ਬੱਚੀਆਂ ਵੀ ਹੋਣੇ ਆ ਆਪਣਾ ਟਰੈਕ ਤੇ ਚਾਰ ਸੌ ਮੀਟਰ ਵਾਲੀ ਰੇਸ ਵਿੱਚ ਹਿੱਸਾ ਲੈ ਕੇ ਗਈਆਂ। ਪਹਿਲਾਂ ਅੱਜ ਸ਼ੁਰੂ ਤੋਂ ਜਿਹੜਾ ਦੱਸਿਆ ਗਿਆ ਵੀ ਹਾਕੀ ਦਾ ਮੈਚ ਹੋਇਆ, ਪੰਦਰਾਂ ਸੌ ਮੀਟਰ ਦੀ ਫਾਈਨਲ ਦੀ ਜਿਹੜੀ ਹੋ ਚੁੱਕੀ ਹੈ ਔਰ ਇਹ ਬੱਚਿਆਂ ਦਾ ਹੁਣ ਇਸ ਤੋਂ ਬਾਅਦ ਜਿਹਦੀ ਬਹੁਤ ਉਡੀਕ ਹੈ ਸਾਰਿਆਂ ਨੂੰ ਹੀ, ਕਿਉਂਕਿ ਬਾਰਾਂ ਵਰੇ ਹੋ ਗਏ ਸੀ ਇਸ ਗੇਮ ਤੇ ਰੋਕ ਲੱਗ ਗਈ ਸੀ, ਉਸ ਨੂੰ ਦੁਬਾਰਾ ਸਾਰਾ, ਕਿਉਂਕਿ ਜਿਹੜੇ ਲੋਕ ਕਈ ਵਾਰੀ ਰਿਪੋਰਟਾਂ ਇਸ ਤਰ੍ਹਾਂ ਦੀਆਂ ਦੇ ਦਿੰਦੇ ਸਨ ਵੀ ਉੱਥੇ ਤਸ਼ੱਦਦ ਹੁੰਦਾ ਹੈ ਜਾਨਵਰਾਂ ਤੇ, ਬੈਲਾਂ ਤੇ, ਜਾਂ ਉਸਦਾ ਜਿਹੜਾ ਕਾਨੂੰਨੀ ਤੌਰ ਤੇ ਵਿਧਾਨ ਸਭਾ ਵਿੱਚ ਲਿਆ ਕੇ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਦੁਬਾਰੇ ਇਸ ਗੱਲ ਦਾ ਵੀ ਖਿਆਲ ਰੱਖਿਆ ਜਾਵੇ ਵੀ ਉਹ ਜਾਨਵਰਾਂ ਤੇ ਤਸ਼ੱਦਦ ਨਾ ਹੋਵੇ ਜਾਂ ਉਹਨਾਂ ਨੂੰ ਕੋਈ ਨਸ਼ਾ ਨਾ ਦਿੱਤਾ ਜਾਵੇ ਜਾਂ ਉਹਨਾਂ ਨੂੰ ਇਹੋ ਜਿਹੀ ਚਾਬਕ ਨਾ ਮਾਰੀ ਜਾਵੇ ਜਿਹਦੇ ਨਾਲ, ਵੈਸੇ ਤਾਂ ਲੱਖਾਂ ਰੁਪਈਆਂ ਦੇ ਜਾਨਵਰ ਨੇ ਤੇ ਬੜੇ ਚਾਅ ਨਾਲ ਇਹਨਾਂ ਜਿਹੜੇ ਮਾਲਕਾਂ ਨੇ, ਪਸ਼ੂ ਪਾਲਕਾਂ ਨੇ ਪਾਲੇ ਹੁੰਦੇ ਐ, ਉਹ ਆਪਣੇ ਪੁੱਤਾਂ ਨਾਲੋਂ ਵੀ ਪਿਆਰੇ ਰੱਖਦੇ ਐ ਉਹਨਾਂ ਨੂੰ। ਜਿਹੜੀ ਲੱਖਾਂ ਰੁਪਏ। ਕਿਲਾ ਰਾਏਪੁਰ ਦਾ ਇਹ ਗਰਾਊਂਡ ਕਦੇ ਇਹਨਾਂ ਬਲਦਾਂ ਨਾਲ ਅਸੀਂ ਖੇਤੀ ਕਰਦੇ ਸਾਂ, ਘੋੜਿਆਂ ਨਾਲ ਵੀ ਲੋਕ ਖੇਤੀ ਕਰਦੇ ਸੀ, ਊਠਾਂ ਨਾਲ ਵੀ ਕਰਦੇ ਸੀ, ਔਰ ਉਹਦੇ ਵਿੱਚੋਂ ਜਿਹੜੇ ਚੰਗੇ ਸੋਹਣੇ ਤੇ ਜਰਵਾਣੇ ਹੁੰਦੇ ਉਹਨਾਂ ਦੇ ਮੁਕਾਬਲੇ ਕਰਾ ਲੈਂਦੇ ਸੀ। ਹੌਲੀ ਹੌਲੀ ਚਾਹੇ ਉਹ ਸਾਡੇ ਕੰਮਕਾਰ ਮਸ਼ੀਨਰੀ ਯੁੱਗ ਨਾਲ ਉਧਰ ਵੰਡੇ ਗਏ, ਪਰ ਇਹਨਾਂ ਸਾਡੇ ਜਾਨਵਰਾਂ ਦਾ ਕਸੂਰ ਕੀ ਆ ਵੀ ਉਹ ਉਹਨਾਂ ਦੀ ਕੋਈ ਪੁੱਛ ਪੜਤਾਲ ਨਾ ਕਰੇ। ਸੋ ਜੇ ਇਹਨਾਂ ਦੀਆਂ ਗੇਮਾਂ ਹੁੰਦੀਆਂ ਤੇ ਤਾਂ ਹੀ ਬੱਚਿਆਂ ਵਾਂਗੂ ਪਾਲਿਆ ਜਾਂਦਾ ਹੈ। ਮੈਂ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਉਹਨਾਂ ਵੱਲੋਂ ਹੁਕਮ ਹੋਇਆ ਸੀ ਕਿ ਇਸ ਟੂਰਨਾਮੈਂਟ ਦਾ ਸ਼ੁਰੂਆਤ ਕਰਕੇ ਆਉਣੀ ਹੈ
ਪਹਿਲੀ ਹੀਟ ਜਾਣ ਲੱਗਦੀ ਆ।
ਔਰ ਪਰਸੋਂ ਉੱਨੀ ਤਰੀਕ ਨੂੰ ਮੁੱਖ ਮੰਤਰੀ ਸਾਹਿਬ ਆਪ ਆ ਕੇ ਇਹਦੇ ਚ ਸ਼ਮੂਲੀਅਤ ਕਰਨਗੇ, ਜੇਤੂ ਖਿਡਾਰੀਆਂ ਨੂੰ ਇਨਾਮਾਂ ਦੀ ਵੰਡ ਕਰਨਗੇ, ਤੁਹਾਡੇ ਨਗਰ ਨਾਲ ਸਾਂਝ ਪਾਉਣਗੇ।
ਹੋਊਗਾ, ਬਹੁਤ ਚੱਲ ਰਹੇ ਨੇ, ਪਰ ਪਤਾ ਨਹੀਂ।
ਮੈਂ ਜਿਹੜੀ ਸਾਰੀ ਐਸੋਸੀਏਸ਼ਨ ਹੈ, ਸਰਦਾਰ ਦਲਜੋਤ ਸਿੰਘ ਜੀ
ਬਹੁਤ ਵਧੀਆ।
ਕਰਨਲ ਸੁਰਿੰਦਰ ਸਿੰਘ ਜੀ, ਹਰਜੀਤ ਸਿੰਘ ਜੀ, ਇਹ ਬੈਲ ਗੱਡੀਆਂ ਦੇ ਜਿਹੜੇ ਐਸੋਸੀਏਸ਼ਨ ਦੇ ਪ੍ਰਧਾਨ, ਥਾਪੜਾ ਵੀ ਮਿਲਦਾ ਸਾਰਿਆਂ ਨੂੰ। ਮੈਂ ਨਾਲ ਹੀ ਸਾਡੇ ਮਾਣਯੋਗ ਇਸ ਹਲਕੇ ਦੇ ਐਮਐਲਏ ਸਰਦਾਰ ਜੀਵਨ ਸਿੰਘ
ਹੀਟਾਂ ਦਾ ਚਾਅ ਬਹੁਤ ਆ ਹਨਾ ਲੋਕਾਂ ਨੂੰ ਇੱਥੇ।
ਵਿਚਾਰ ਵੀ ਰੱਖ ਕੇ ਗਏ ਆ ਉਹਨਾਂ ਦਾ, ਕਿਉਂਕਿ ਉਹਨਾਂ ਦਾ ਵੀ ਵੱਡਾ ਉਪਰਾਲਾ, ਉਹਨਾਂ ਨੇ ਵੀ ਮੈਨੂੰ ਪ੍ਰਸ਼ਾਸਨ ਚਾਹੇ ਡੀਸੀ ਸਾਹਿਬ ਕੁਝ ਮੀਟਿੰਗਾਂ ਵਿੱਚ ਅੱਜ ਉਹ ਬਿਜ਼ੀ ਨੇ, ਏਡੀਸੀ ਸਰਦਾਰ ਅਮਰਜੀਤ ਸਿੰਘ ਜੀ ਬੈਂਸ ਸਾਹਿਬ ਔਰ ਨਾਲ ਹੀ ਐਸਡੀਐਮ ਜਸਲੀਨ ਭੁੱਲਰ ਜੀ, ਸਪੋਰਟਸ ਦੇ ਸਾਡੇ ਜ਼ਿਲ੍ਹੇ ਦੇ ਅਫਸਰ, ਪੁਲਿਸ ਪ੍ਰਸ਼ਾਸਨ, ਦੂਸਰਾ ਪ੍ਰਸ਼ਾਸਨ, ਸਾਰੇ ਆਪਾਂ ਰਲ ਮਿਲ ਕੇ, ਕਿਉਂਕਿ ਚਾਅ ਸਾਰਿਆਂ ਨੂੰ, ਅਸੀਂ ਇਹਨੂੰ ਤਕੜੇ ਰੂਪ ਵਿੱਚ ਖੇਡਾਂ ਹੀ ਹੈ ਇੱਕ ਜਿਹੜੀਆਂ ਚੰਗੀ ਸੋਚ ਪੈਦਾ ਕਰਦੀਆਂ ਦਿਮਾਗ ਵਿੱਚ ਤੇ ਸਾਡਾ ਸਰੀਰ ਬਲਵਾਨ ਹੁੰਦਾ ਹੈ।
ਵੀਰੇ ਇੱਧਰ ਨੂੰ ਚੱਕ ਕੇ।
ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ।